ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਭਾਜਪਾ ਦੇ ਇੱਕ ਐਕਸ MLA, Ex ਵਿਧਾਇਕ ਦੇ ਸਮੇਤ ਇੱਕ ਵੱਡੇ IPS ਪੁਲਿਸ ਅਫਸਰ ਸਮੇਤ ਇੱਕ ਪੁਲਿਸ ਇੰਸਪੈਕਟਰ ਸਮੇਤ 14 ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮਾਮਲਾ ਬਹੁਤ ਵੱਡਾ ਹੈ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ। ਦੂਜੀ ਖਬਰ ਆਪਾਂ ਸਾਂਝੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਹੁਣ ਤੱਕ ਹੜ੍ਹਾਂ ਨੇ ਕੀ ਕੀ ਕੁਝ ਕਰ ਦਿੱਤਾ ਹੈ, ਇਹਦੇ ਉੱਪਰ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਦੇ ਆ। ਤੇ ਤੀਜੀ ਖਬਰ ਹੈ, ਗੱਲ ਕਰਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਅਸਤੀਫਾ ਦੇਣਗੇ, ਕਿਹੜੇ ਮੁੱਦੇ ਤੇ ਹੈ, ਇਹ ਵੀ ਆਪਾਂ ਅੱਗੇ ਸਾਂਝੀ ਕਰਦੇ ਹਾਂ। ਪਹਿਲੀ ਖਬਰ ਜਿਹੜੀ ਹੈ, ਉਹਦੇ ਵਿੱਚ ਅੱਜ ਪੂਰੇ ਭਾਰਤ 'ਚ ਵੱਡੀ ਚਰਚਾ ਹੋ ਰਹੀ ਹੈ ਕਿ ਇੱਕ ਬੀਜੇਪੀ ਦੇ, ਭਾਜਪਾ ਦੇ ਐਕਸ MLA ਵਿਧਾਇਕ ਸਮੇਤ 14 ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਭ੍ਰਿਸ਼ਟਾਚਾਰ ਵਿਰੋਧੀ ਅਦਾਲਤ ਨੇ ਸੁਣਾਈ ਹੈ। ਮਾਮਲਾ ਕੀ ਹੈ? ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ, ਇਹ ਮਾਮਲਾ ਗੁਜਰਾਤ ਤੋਂ ਹੈ। ਗੁਜਰਾਤ ਦੇ ਵਿੱਚ ਬੀਜੇਪੀ ਦਾ ਇੱਕ ਵਿਧਾਇਕ ਜਿਹਦਾ ਨਾਂ ਨਲਨ ਕੋਟਡੀਆ ਦੱਸਿਆ ਜਾ ਰਿਹਾ ਹੈ ਔਰ ਇੱਕ ਪੁਲਿਸ ਦਾ SP ਜਿਹਦਾ ਨਾਂ ਜਗਦੀਸ਼ ਪਟੇਲ ਦੱਸਿਆ ਜਾ ਰਿਹਾ ਹੈ ਤੇ ਇੱਕ ਇੰਸਪੈਕਟਰ ਜਿਹਦਾ ਨਾਂ ਅਨੰਤ ਪਟੇਲ ਦੱਸਿਆ ਜਾ ਰਿਹਾ ਹੈ ਤੇ ਨਾਲ ਇਹਨਾਂ ਦੇ ਇੱਕ ਵਕੀਲ ਹੈ ਤੇ ਬਾਕੀ ਲਗਭਗ 12-13 ਦੋਸ਼ੀ ਹੋਰ ਨੇ ਜਿਨ੍ਹਾਂ ਨੂੰ ਅਦਾਲਤ ਨੇ ਦੋਸ਼ੀ ਠਹਿਰਾਇਆ, ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ। ਮਾਮਲਾ ਕਰੋੜਾਂ ਰੁਪਏ ਦੇ ਭ੍ਰਿਸ਼ਟਾਚਾਰ ਨਾਲ ਜੁੜਿਆ ਹੈ। ਜਦੋਂ ਮੋਦੀ ਸਰਕਾਰ ਨੇ ਨੋਟਬੰਦੀ ਕੀਤੀ ਸੀ, ਉਸ ਤੋਂ ਬਾਅਦ ਇੱਕ ਮਾਮਲਾ ਵਾਪਰਿਆ ਗੁਜਰਾਤ ਦੇ ਵਿੱਚ। ਇੱਕ ਬਿਲਡਰ ਸੀਗਾ ਸ਼ੈਲੇਸ਼ ਭੱਟ, ਉਹਨੇ ਸ਼ਿਕਾਇਤ ਕੀਤੀ ਸੀ ਪਹਿਲਾਂ ਪੁਲਿਸ ਨੂੰ। ਉਹਨੇ ਕਿਹਾ ਸੀ ਕਿ ਇਹ ਸਾਰੇ ਇੱਕ ਗੈਂਗ ਬਣਾ ਕੇ ਇਹਨਾਂ ਨੇ ਨਾਲੇ ਤਾਂ ਮੈਨੂੰ ਡਰਾ ਕੇ, ਧਮਕਾ ਕੇ, ਗੁੰਮਰਾਹ ਕਰਕੇ ਤੇ ਅਗਵਾ ਕਰਕੇ ਮੇਰੇ ਤੋਂ ਕਰੋੜਾਂ ਰੁਪਏ ਲੁੱਟੇ ਨੇ ਔਰ ਨਾਲੇ ਇਹਨਾਂ ਨੇ ਬਹੁਤ ਵੱਡਾ ਫਰਾਡ ਕੀਤਾ ਹੈ। ਉਸ ਮਾਮਲੇ ਦੀ ਜਾਂਚ ਫਿਰ CID crime branch ਨੇ ਕੀਤੀ। ਪਹਿਲਾਂ ਉਸ ਮਾਮਲੇ 'ਚ ਸ਼ਿਕਾਇਤ ਬਿਲਡਰ ਨੇ ਹੋਰ ਵਿਅਕਤੀਆਂ ਦੀ ਕੀਤੀ ਸੀ, ਉਹ ਤਾਂ ਕੇਸ ਦੇ ਵਿੱਚ ਸ਼ਾਮਲ ਹੀ ਰਹੇ। ਨਾਲ ਫਿਰ ਜਦੋਂ ਇਹਦੀ ਪੜਤਾਲ ਹੋਈ ਤਾਂ ਪੁਲਿਸ ਨੂੰ ਪਤਾ ਲੱਗਾ ਕਿ ਜਿਹੜਾ ਪੁਲਿਸ ਦਾ SP ਹੈ, ਉਹ ਵੀ ਇਹ 'ਚ ਸ਼ਾਮਲ ਹੈ ਤੇ ਜਿਹੜਾ MLA ਆ, ਵਿਧਾਇਕ ਹੈ, ਉਹ ਵੀ ਸੌਦਾ ਕਰਾਉਣ ਦੇ ਵਿੱਚ ਔਰ ਵਿੱਚੋਂ ਹਿੱਸਾ ਲੈਣ ਦੇ ਵਿੱਚ ਸ਼ਾਮਲ ਹੈ। ਤਾਂ ਫਿਰ ਉਹ ਸਾਰੇ ਮਾਮਲੇ ਦੇ ਵਿੱਚ ਇਹ ਜਿਹੜਾ ਜਾਂਚ ਹੋਈ, ਜਾਂਚ ਹੋ ਕੇ ਮਾਮਲਾ ਅਦਾਲਤ 'ਚ ਗਿਆ ਤੇ ਅਦਾਲਤ ਨੇ ਅੱਜ ਫਿਰ ਉਮਰ ਕੈਦ ਸੁਣਾ ਦਿੱਤੀ ਹੈ ਇਹਨਾਂ ਸਾਰਿਆਂ ਨੂੰ। ਹੁਣ ਉਹ ਕਹਿੰਦੇ ਨੇ ਕਿ ਸਾਨੂੰ ਨਜਾਇਜ਼ ਸਜ਼ਾ ਦਿੱਤੀ ਗਈ ਹੈ, ਅਸੀਂ ਹਾਈ ਕੋਰਟ ਅਪੀਲ ਕਰਾਂਗੇ। ਹੁਣ ਹਾਈ ਕੋਰਟ ਕੀ ਕਰੇਗੀ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਭਾਰਤ ਦੇ ਵਿੱਚ ਪਤਾ ਨਹੀਂ ਹੁਣ ਤੱਕ ਭਾਰਤ ਦੇ ਲੋਕਾਂ ਦੀ ਕਿਰਤ ਕਮਾਈਆਂ ਨਾਲ ਕਮਾਈ ਕਿੰਨੇ ਕਰੋੜਾਂ ਅਰਬਾਂ ਦੀ ਜਾਇਦਾਦ ਇਹ ਜਿਹੜੇ MLA, MP, ਮੰਤਰੀ, ਸੰਤਰੀ, ਅਫਸਰ ਇਹ ਗੈਂਗ ਬਣਾ ਕੇ, ਇਹ ਨੈਕਸਸ ਬਣਾ ਕੇ ਖਾ ਜਾਂਦੇ ਨੇ। ਤੇ ਹੁਣ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ, ਪਾਣੀ ਨੇ ਹੁਣ ਤੱਕ ਕਿੰਨੀ ਤਬਾਹੀ ਲਿਆਂਦੀ ਹੈ, ਕਿੱਥੇ ਕਿੱਥੇ ਕੀ ਕੀ ਹੋਇਆ। ਪਹਿਲਾਂ ਤਾਂ ਖਬਰਾਂ ਜਾਣਕਾਰੀਆਂ ਦੋ ਤਰ੍ਹਾਂ ਦੀਆਂ ਆ ਰਹੀਆਂ, ਇੱਕ ਤਾਂ ਅਧਿਕਾਰਤ ਮਤਲਬ ਸਰਕਾਰੀ ਅੰਕੜੇ, ਇੱਕ ਉਹ ਜਿਹੜੀ ਲੋਕਾਂ ਦੇ ਮੂੰਹੋਂ ਮੂੰਹ ਹੀ ਉਂਝ ਆ ਰਹੀ ਹੈ। ਸਰਕਾਰੀ ਜਾਣਕਾਰੀ 3-4 ਗੁਣਾ ਘੱਟ ਹੈ ਤੇ ਜਿਹੜੀ ਆਮ ਲੋਕ ਦੱਸ ਰਹੇ ਨੇ ਉਹ 3-4 ਗੁਣਾ ਵੱਧ ਹੈ। ਸਰਕਾਰੀ ਤੌਰ ਤੇ ਮੀਡੀਆ ਦੇ ਵਿੱਚ ਇਹ ਆ ਰਿਹਾ ਕਿ ਲਗਭਗ 500 ਤੋਂ ਉੱਪਰ ਪਿੰਡ ਜਿਹੜੇ ਆ ਉਹ ਡੁੱਬੇ ਨੇ। ਪੰਜਾਬ ਦੇ 7 ਜ਼ਿਲ੍ਹੇ ਇਸ ਟਾਈਮ ਹੜ੍ਹਾਂ ਦੀ ਪੂਰੀ ਮਾਰ ਹੇਠ ਨੇ। 350 ਤੋਂ ਵੱਧ ਜਿਹੜੇ ਸਕੂਲ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਔਰ ਹੁਣ ਤੱਕ ਲਗਭਗ 26 ਦੇ ਕਰੀਬ ਮੌਤਾਂ ਪੰਜਾਬ ਦੇ ਵਿੱਚ ਇਸ ਪਾਣੀ ਨਾਲ ਹੋ ਚੁੱਕੀਆਂ ਨੇ ਤੇ ਹੁਣ ਤੱਕ ਲਗਭਗ 100 ਦੇ ਕਰੀਬ ਜਿਹੜੇ ਪਸ਼ੂ ਨੇ ਉਹ ਇਸ ਪਾਣੀ ਹੜ੍ਹ ਦੀ ਮਾਰ ਨਾਲ ਮਰ ਚੁੱਕੇ ਨੇ। ਪਰ ਜਿਹੜੀ ਜਾਣਕਾਰੀ ਸਰਕਾਰੀ ਅੰਕੜਿਆਂ ਤੋਂ ਬਾਹਰ ਹੈ, ਉਹ ਇਹਨਾਂ ਗੱਲਾਂ ਨੂੰ 3-4 ਗੁਣਾ ਵੱਧ ਦੱਸ ਰਹੀ ਹੈ। ਮਤਲਬ ਨੁਕਸਾਨ ਬਹੁਤ ਵੱਡਾ ਹੋ ਰਿਹਾ। ਹੁਣ ਜਿਨ੍ਹਾਂ ਦੇ ਇੱਕ ਕਿੱਲਾ ਵੀ ਫਸਲ ਡੁੱਬ ਗਈ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ ਤੇ ਫਸਲ ਇੱਥੇ ਲੱਖਾਂ ਏਕੜ ਫਸਲ ਇੱਥੇ ਡੁੱਬ ਚੁੱਕੀ ਹੈ ਇਸ ਟਾਈਮ ਤੱਕ। ਹੁਣ ਜਿਨ੍ਹਾਂ ਦੇ ਘਰ ਦਾ ਇੱਕ ਪਸ਼ੂ ਮਰ ਗਿਆ ਜਾਂ ਇੱਕ ਜੀ ਪਾਣੀ ਦੇ ਵਿੱਚ ਰੁੜ ਗਿਆ ਜਾਂ ਫਸਲ ਤਬਾਹ ਹੋ ਗਈ ਜਾਂ ਘਰ ਡਿੱਗ ਪਿਆ, ਉਹਨਾਂ ਵਾਸਤੇ ਤਾਂ ਜੱਗ ਪਰਲੋ ਵਾਲਾ ਹਿਸਾਬ ਬਣਿਆ ਪਿਆ। ਪਰ ਸਰਕਾਰ ਕੀ ਕਰ ਰਹੀ ਹੈ? ਫਰਜ਼ ਤਾਂ ਇਹ ਸੀ ਸਰਕਾਰਾਂ ਜਾਂਦੀਆਂ ਤੇ ਜਾ ਕੇ ਪੀੜਤ ਲੋਕਾਂ ਦੇ ਲਈ ਸਹਾਇਤਾ ਦਾ ਐਲਾਨ ਕਰਦੀਆਂ, ਮੁਆਵਜ਼ੇ ਦਾ ਐਲਾਨ ਕਰਦੀਆਂ। ਹੋਣਾ ਤਾਂ ਚਾਹੀਦਾ ਸੀ ਹੁਣ ਤੱਕ ਭਗਵੰਤ ਮਾਨ ਸਰਕਾਰ ਇਹ ਐਲਾਨ ਕਰ ਦਿੰਦੀ ਵੀ ਭਾਈ ਜਿਹਦੀ ਜਿਹਦੀ ਫਸਲ ਤਬਾਹ ਹੋਈ, ਸਾਰਿਆਂ ਨੂੰ ਸਰਕਾਰੀ ਸਹਾਇਤਾ ਖਜ਼ਾਨੇ ਚੋਂ ਪੂਰੀ ਭਰਪਾਈ ਕਰਾਂਗੇ, ਜਿਨ੍ਹਾਂ ਦੇ ਘਰ ਡਿੱਗ ਪਏ ਉਹੋ ਜਿਹੇ ਘਰ ਬਣਵਾ ਕੇ ਦਿਆਂਗੇ, ਜਿਨ੍ਹਾਂ ਦੇ ਪਸ਼ੂ ਮਰ ਗਏ ਉਹੋ ਜਿਹੇ ਪਸ਼ੂਆਂ ਦੇ ਪੈਸੇ ਦਿਆਂਗੇ।
ਪਰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੀ ਸਰਕਾਰ ਨੇ ਹੁਣ ਤੱਕ ਅਜਿਹਾ ਕੋਈ ਐਲਾਨ ਨਹੀਂ ਕੀਤਾ। ਮੁੱਖ ਮੰਤਰੀ ਤਾਂ ਜਿਹੜਾ ਉਹਨਾਂ ਨੇ ਇੱਕ ਪਹਿਲਾਂ ਬਿਆਨ ਦਿੱਤਾ ਸੀ, ਉਹਦੇ ਤੋਂ ਵੀ ਮੁੱਕਰ ਗਏ। ਮੁਰਗੀ ਮਰੀ ਤੇ ਬੱਕਰੀ ਮਰੀ ਦੇ ਪੈਸਿਆਂ ਦਾ ਬਿਆਨ ਦਿੱਤਾ ਸੀ, ਉਹਦੇ ਤੋਂ ਵੀ ਉਹ ਪਿੱਛੇ ਹਟ ਚੁੱਕੇ ਨੇ। ਫਿਰ ਲੋਕ ਉਮੀਦ ਕਿਹਦੇ ਤੋਂ ਕਰਨ? ਭਾਜਪਾ ਦੀ ਸਰਕਾਰ ਕੇਂਦਰ 'ਚ ਹੈ, ਅਜੇ ਤੱਕ ਪ੍ਰਧਾਨ ਮੰਤਰੀ ਨੇ ਪੰਜਾਬ ਡੁੱਬ ਰਿਹਾ ਹੈ, ਕੋਈ ਬਿਆਨ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ ਭਾਈ? ਪ੍ਰਧਾਨ ਮੰਤਰੀ ਬਹਿ ਕੇ ਜਹਾਜ਼ 'ਚ ਤੇ ਜਾਪਾਨ ਨਿਕਲ ਗਏ ਨੇ ਤੇ ਉੱਥੇ ਜਾ ਕੇ ਹੱਸ ਖੇਡ ਰਹੇ ਨੇ। ਕਮਾਲ ਹੈ। ਇਹ ਉਹ ਗੱਲ ਹੈ ਆਖੇ ਘਰ ਡੁੱਬਦਾ ਪਿਆ, ਘਰ ਰੁੜਦਾ ਪਿਆ ਤੇ ਬਾਪੂ ਪਾਰਟੀਆਂ ਕਰਦਾ ਫਿਰਦਾ। ਉਹ ਗੱਲ ਪ੍ਰਧਾਨ ਮੰਤਰੀ ਦੀ ਹੈ। ਹੁਣ ਕਿਸੇ ਨੂੰ ਐਂ ਲੱਗ ਸਕਦਾ ਵੀ ਡੁੱਬਦਾ ਇਕੱਲਾ ਪੰਜਾਬ ਪਿਆ, ਸਾਨੂੰ ਕੀ ਲੱਗੇ। ਹਾਂ, ਸਾਰਾ ਰੌਲਾ ਇੱਥੇ ਹੀ ਹੈ। ਇਹਨਾਂ ਨੂੰ ਐਂ ਹੀ ਲੱਗਦਾ ਹੈ ਵੀ ਸਾਨੂੰ ਕੀ ਹੈ, ਜੰਗ ਲੱਗੇ ਤਾਂ ਪੰਜਾਬ, ਹੜ੍ਹ ਆਉਣ ਤਾਂ ਪੰਜਾਬ, ਤੇ ਬਾਕੀਆਂ ਨੂੰ ਕੀ ਹੈ। ਪੰਜਾਬੀਆਂ ਨੇ ਹੁਣ ਤੱਕ ਬਹੁਤ ਕਮਾਲ ਦਾ ਗੁਰੂ ਸਾਹਿਬਾਨਾਂ ਦਾ ਜਿਹੜਾ ਸਿੱਖਿਆ, ਉਹਨੂੰ ਪੂਰੀ ਦੁਨੀਆ 'ਚ ਨਿਭਾਇਆ। ਜਿੱਥੇ ਵੀ ਕਿਤੇ ਕੋਈ ਆਫਤ ਆਉਂਦੀ ਹੈ, ਕੋਈ ਤਬਾਹੀ ਹੁੰਦੀ ਹੈ, ਸਾਡੇ ਪੰਜਾਬੀ ਜਿਹੜੇ ਨੇ ਉਹ ਲੰਗਰ ਲੈ ਕੇ ਜਾਂਦੇ ਨੇ, ਉਹ ਸਹੂਲਤਾਂ ਲੈ ਕੇ ਜਾਂਦੇ ਨੇ, ਨਾਲ ਡਟ ਕੇ ਖੜਦੇ ਨੇ। ਬੜਾ ਦੁੱਖ ਹੈ ਮੈਨੂੰ ਕਿ ਕਈ ਸਾਡੇ ਭਰਾ ਕਹਿ ਰਹੇ ਨੇ ਵੀ ਇੰਜ ਨਾ ਕਰਿਆ ਕਰੋ, ਤੁਸੀਂ ਦੂਜਿਆਂ ਦੀ ਮਦਦ ਤੇ ਨਾ ਜਾਇਆ ਕਰੋ, ਉਹ ਤਾਂ ਸਾਡੀ ਮਦਦ ਤੇ ਆ ਨਹੀਂ ਰਹੇ। ਮੈਂ ਕਹਿੰਦਾ ਇਹ ਗਲਤ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਇਹ ਨਹੀਂ ਸੀ ਕਿਹਾ ਵੀ ਜੇ ਕੋਈ ਵੱਟੇ ਦੇ ਵਿੱਚ ਤੁਹਾਡੀ ਮਦਦ ਕਰੇ, ਫਿਰ ਤੁਸੀਂ ਉੱਤੇ ਪਰਉਪਕਾਰ ਕਰਨਾ, ਫਿਰ ਮਦਦ ਕਰਨੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਬਈ ਤੁਸੀਂ ਆਪਣੇ ਚੰਗੇ ਕੰਮ, ਚੰਗੇ ਕਰਮ ਜਾਰੀ ਰੱਖਣੇ ਆ, ਦੂਜਾ ਕਰਦਾ ਕਿ ਨਹੀਂ ਕਰਦਾ ਇਹਨੂੰ ਛੱਡ ਦਿਓ। ਹੁਣ ਕਈ ਬੜੇ ਕਲਪੇ ਪਏ ਨੇ ਵੀ ਅਸੀਂ ਫਲਾਣੀ ਥਾਂ ਤੇ ਜਾ ਕੇ ਵੀ ਸੇਵਾ ਕੀਤੀ, ਫਲਾਣੀ ਥਾਂ ਤੇ ਜਾ ਕੇ, ਉਹ ਕਿਉਂ ਨਹੀਂ ਆਏ, ਅੱਗੇ ਤੋਂ ਸਾਡੇ ਬੰਦਿਆਂ ਨੂੰ ਵੀ ਨਹੀਂ ਕਰਨੀ ਚਾਹੀਦੀ। ਇੱਕ ਗੱਲ ਦੱਸਾਂ, ਇਹ ਉਹੀ ਬੰਦੇ ਬੋਲ ਰਹੇ ਨੇ ਜਿਹੜੇ ਬੰਦੇ ਆਪ ਕਦੇ ਵੀ ਮੁਫਤ ਦੇ ਵਿੱਚ ਸਮਾਜ ਲਈ ਕੁਝ ਕਰਨ ਗਏ ਹੀ ਨਹੀਂ। ਉਹੀ ਬੰਦੇ ਬੋਲ ਰਹੇ। ਜਿਹੜੇ ਬੰਦਿਆਂ ਦੀ ਸੋਚ ਇਹ ਹੈਗੀ ਆ ਕਿ ਮਦਦ ਕਰਨੀ ਚਾਹੀਦੀ ਆ, ਉਹ ਨਹੀਂ ਇਹ ਵੇਖਦੇ ਵੀ ਕਿਸੇ ਦਾ ਧਰਮ ਕੀ ਆ, ਜਾਤ ਕੀ ਆ। ਕਈ ਲੋਕਾਂ ਦੀ ਸੋਚ ਇਹ ਆ ਕਿ ਮਦਦ ਜਾਤ ਧਰਮ ਵੇਖ ਕੇ ਕਰਨੀ ਚਾਹੀਦੀ ਆ, ਪਰ ਇਹ ਗੱਲ ਗਲਤ ਹੈ। ਮਦਦ ਇਨਸਾਨ ਤੇ ਪੀੜਤ ਵੇਖ ਕੇ ਕਰਨੀ ਚਾਹੀਦੀ ਆ, ਜਾਤ ਧਰਮ ਵੇਖ ਕੇ ਨਹੀਂ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹੀ ਉਪਦੇਸ਼ ਦਿੱਤਾ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਇਸ ਸਥਿਤੀ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ ਤੇ ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦੇਣਗੇ, ਕੀ ਉਹ ਗੱਦੀ ਛੱਡਣਗੇ? ਕਿਉਂਕਿ ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਸੀ ਤੇ ਉਹ ਇਹੋ ਜਿਹੀ ਸਥਿਤੀ 'ਚ ਕੋਈ ਲੋਕਾਂ ਦੀ ਮਦਦ ਕਰਨ ਦੇ ਐਲਾਨ ਨਹੀਂ ਸੀ ਕਰਦੀਆਂ, ਤਾਂ ਖੁਦ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਅਸਤੀਫੇ ਮੰਗਦੀ ਰਹੀ ਆ। ਔਰ ਹੁਣ ਵੀ ਜਦੋਂ ਕਿਤੇ ਕੋਈ ਹੋਰ ਸੂਬੇ 'ਚ ਕੋਈ ਸਰਕਾਰ ਫੇਲ ਸਾਬਤ ਹੁੰਦੀ ਆ ਜਾਂ ਉਹ ਕੋਈ ਵੱਡੇ ਕਦਮ ਪੀੜਤ ਲੋਕਾਂ ਲਈ ਨਹੀਂ ਚੁੱਕ ਸਕਦੀ, ਤਾਂ ਆਮ ਆਦਮੀ ਪਾਰਟੀ ਅਸਤੀਫੇ ਮੰਗਦੀ ਆ। ਤਾਂ ਫਿਰ ਕੀ ਹੁਣ ਭਗਵੰਤ ਮਾਨ ਸਾਹਿਬ ਅਸਤੀਫਾ ਦੇਣਗੇ? ਇਹ ਇਸ ਟਾਈਮ ਦਾ ਵੱਡਾ ਸਵਾਲ ਹੈ। ਜਵਾਬ ਹੈ, ਨਹੀਂ ਦੇਣਗੇ। ਕਿਉਂ ਨਹੀਂ ਦੇਣਗੇ, ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ। ਕਈ ਬੰਦਿਆਂ ਦੀ ਸੋਚਣੀ ਇਹ ਆ, ਮਦਦ ਜਾਤ ਧਰਮ ਵੇਖ ਕੇ ਕਰਨੀ ਚਾਹੀਦੀ ਹੈ। ਮੇਰੀ ਵੀ ਸੋਚਣੀ ਇਹ ਆ ਕਿ ਨਹੀਂ, ਪੀੜਤ ਬੰਦੇ ਦੀ ਮਦਦ ਧਰਮ ਜਾਤ ਵੇਖ ਕੇ ਨਹੀਂ ਕਰਨੀ ਚਾਹੀਦੀ, ਉਹਨੂੰ ਇਨਸਾਨ ਸਮਝ ਕੇ ਇਨਸਾਨੀਅਤ ਦੇ ਤੌਰ ਤੇ ਕਰਨੀ ਚਾਹੀਦੀ। ਹੁਣ ਅਗਲਾ ਸਵਾਲ ਇਹ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅਸਤੀਫਾ